ਤੇ ਅੱਜ ਕਹਿੰਦੇ ਬਾਈ ਦਿਆਲੇ ਦੇ ਪੁੱਤਰ ਗੁਰਦਿੱਤ ਸਿੰਘ ਨੂੰ ਉਹ ਗੁੜਤੀ ਕਹਿੰਦੇ ਹਰਿਆਣੇ ਵਾਲੇ ਸ਼ੀਲੂ ਤੋਂ ਦਵਾਈ ਜਾਣੀ ਹੈ।
ਇਹ ਵੀ ਕਬੱਡੀ ਦੇ ਵਿੱਚ ਇੱਕ ਮਹਾਨਤਾ ਹੁੰਦੀ ਹੈ ਮੇਰੇ ਵੀਰੋ, ਇਹ ਰਸਮ ਬਹੁਤ ਵੱਡੀ ਹੁੰਦੀ ਹੈ। ਜਿਹੜੇ ਮਾਪੇ ਟੀਵੀ ਦੇ ਉੱਪਰ ਕਬੱਡੀ ਵੇਖਦੇ ਐ ਔਰ ਅੱਜ ਕੱਲ ਆਪਣੀਆਂ ਫੈਮਲੀਆਂ, ਮਾਵਾਂ ਭੈਣਾਂ ਵੀ ਕਬੱਡੀ ਵੇਖਦੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਵੀ ਸਾਡੇ ਘਰ ਵੀ ਪੁੱਤਰ ਜੰਮਿਆ, ਬਾਬਾ ਮਿਹਰ ਕਰੇ ਜਿੱਦਾਂ ਇਹ ਮੁੰਡੇ ਟਰੈਕਟਰ ਗੱਡੀਆਂ ਜਿੱਤਦੇ ਐ, ਇਹ ਵੀ ਵੱਡੀਆਂ ਮੱਲਾਂ ਮਾਰਨ। ਜਿਨ੍ਹਾਂ ਨੇ ਦਿਆਲੇ ਦੀ ਕਬੱਡੀ ਨੂੰ ਪਿਆਰ ਕੀਤਾ, ਇੱਕ ਵਾਰੀ ਦਿਆਲੇ ਲਈ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਸੋਲਾਂ ਸਾਲਾਂ ਬਾਅਦ ਸੱਚੇ ਪਾਤਸ਼ਾਹ ਨੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਕਹਿੰਦਾ ਵੀ ਅੱਜ ਦਿਨ ਭਾਗਾਂ ਵਾਲਾ ਸ਼ੀਲੂ ਹਰਿਆਣੇ ਵਾਲਾ ਆਇਆ ਹੋਇਆ ਹੈ। ਲੈ ਵੀ ਸ਼ੀਲੂ, ਇਹ ਰਸਮ ਬਹੁਤ ਵੱਡੀ ਹੈ, ਤੂੰ ਬੜਾ ਭਾਗਾਂ ਵਾਲਾ ਹੈ। ਔਰ ਨਾਲ ਹਰਦਵਿੰਦਰਜੀਤ ਸਿੰਘ ਦੁੱਲਾ ਹੋਵੇਗਾ, ਨਾਲ ਪੰਮਾ ਧੰਜੂ ਹੋਵੇਗਾ, ਨਾਲ ਸੋਨੂ ਜੰਪ ਹੋਵੇਗਾ। ਇਹ ਰਸਮ ਜਿਹੜੀ ਅਦਾ ਕੀਤੀ ਜਾਵੇਗੀ। ਦਿਆਲਾ dhudike ਵਾਲਾ ਪ੍ਰਸਿੱਧ ਮੇਰੇ ਵੀਰੋ ਕਬੱਡੀ ਦਾ ਖਿਡਾਰੀ, ਉਹਦੇ ਘਰ ਪੁੱਤਰ ਦੀ ਦਾਤ, ਸੋਲਾਂ ਸਾਲਾਂ ਬਾਅਦ ਪੁੱਤਰ ਨੇ ਜਨਮ ਲਿਆ ਹੈ। ਬਾਬਾ ਬੁੱਢਾ ਜੀ ਦੀ ਅਪਾਰ ਕਿਰਪਾ ਹੁੰਦੀ ਮੇਰੇ ਵੀਰੋ। ਔਰ ਇਸ ਪੁੱਤਰ ਨੂੰ ਜਿਹੜੀ ਗੁੜਤੀ ਉਹ ਸ਼ੀਲੂ ਹਰਿਆਣੇ ਵਾਲਾ ਦੇ ਰਿਹਾ ਹੈ, ਇਹ ਵੀ ਵੱਡੇ ਮਾਣ ਦੀ ਗੱਲ ਹੈ, ਵੱਡੇ ਮਾਣ ਦੀ ਗੱਲ ਹੈ ਅਮਰੀਕ ਜੀ।
ਕਿੱਡੀ ਮਾਣ ਦੀ ਗੱਲ ਹੈ, ਕਿੱਡੀਆਂ ਵੱਡੀਆਂ ਸ਼ਖਸੀਅਤ ਹੈ। ਮੈਂ ਕਹਿੰਦਾ ਵੀ ਆਹ ਸਮਾਂ ਚੰਨੇ ਬਾਈ, ਮਿਹਰ ਕਰੇ ਪ੍ਰਮਾਤਮਾ, ਸਭ ਲਈ ਸਾਡੀਆਂ ਦੁਆਵਾਂ ਹੈ। ਇਹ ਸਮਾਂ ਕਿੰਨਾ ਸੋਹਣਾ ਹੈ। ਬਾਈ ਦਿਆਲਾ ਹੈ, ਬਾਈ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ। ਅੱਜ ਕਿੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਉਹ ਕਹਿੰਦੇ ਸਤਿਕਾਰ ਦੇ ਰਹੀ ਹੈ, ਉਹ ਬੱਚੇ ਨੂੰ ਪਿਆਰ ਦਿੱਤਾ ਜਾ ਰਿਹਾ ਹੈ। ਬਾਈ ਕਹਿੰਦਾ ਮਨ ਦੀ ਰੀਝ ਸੀਗੀ ਵੀ ਸ਼ੀਲੂ ਦੇ ਹੱਥੋਂ ਗੁੜਤੀ ਦਵਾਉਣੀ ਹੈ ਤੇ ਦਿਆਲਾ ਬਾਈ ਕਹਿੰਦਾ ਇੱਥੇ ਦਿਨ ਹੀ ਕਿੰਨਾ ਕਰਮਾਂ ਵਾਲਾ ਵੀ ਸੋਨੂ ਜੰਪ ਜੀ ਆਏ ਨੇ, ਕਬੱਡੀ ਦਾ ਡਾਇਮੰਡ ਸੁਰਖਪੁਰੀਆ ਦੁੱਲਾ ਆਇਆ ਹੋਇਆ, ਪੰਮਾ ਧੰਜੂ ਮੰਗੂਪੁਰੀ ਆਇਆ ਹੋਇਆ, ਵੀ ਕਿੱਡੇ ਵੱਡੇ ਮੱਲ ਨਾਲ ਨੇ। ਤੇ ਕਹਿੰਦੇ ਗੁਰਦਿੱਤ ਸਿੰਘ ਨੂੰ ਬਾਈ ਦਿਆਲੇ ਦੇ ਬੱਚੇ ਨੂੰ ਜਿਹੜੀ ਗੁੜਤੀ ਦਿੱਤੀ ਜਾ ਰਹੀ ਹੈ। ਮੈਂ ਕਹਿੰਦਾ ਵੀ ਕਿੱਡਾ ਕਰਮਾਂ ਵਾਲਾ ਦਿਨ ਹੈ, ਕਿੰਨਾ ਭਾਗਾਂ ਵਾਲਾ ਸਮਾਂ ਹੈ। ਪਰਮਾਤਮਾ ਤੰਦਰੁਸਤੀਆਂ ਦੇਵੇ ਸਾਡੇ ਪੁੱਤਰ ਨੂੰ, ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਬਹੁਤ ਵੱਡੀਆਂ ਆਸਾਂ ਨੇ। ਇਹ ਧਰਤੀ ਭਾਗਾਂ ਵਾਲੀ ਹੈ, ਇਹ ਧਰਤੀ ਕਰਮਾਂ ਵਾਲੀ ਹੈ। ਲੈ ਵੀ ਅਮਨ, ਕਿਤੇ ਤੇਰੇ ਬੋਲ ਹੁਣ ਹੋ ਜਾਣ।
ਇਹ ਬਹੁਤ ਬਹੁਤ ਮੁਬਾਰਕਬਾਦ ਹੈ। ਲੈ ਵੀ ਦਿਆਲਿਆ, ਸੱਚੇ ਪਾਤਸ਼ਾਹ ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਮੈਚ ਸਿਰੇ ਦਾ।